ਬਾਬਾ ਸਾਹਿਬ ਜੀ ਦੇ ਸੰਘਰਸ਼ ਭਰੇ ਜੀਵਨ ਤੋਂ ਪ੍ਰੇਰਣਾ ਲੈਂਦੇ ਹੋਏ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਸੂਬੇ ਦੇ ਸਕੂਲਾਂ ਦੀ ਦਿਸ਼ਾ ਤੇ ਦਸ਼ਾ ਸੁਧਾਰਨ ਲੱਗੇ ਹੋਏ ਹਾਂ, ਜਿਨ੍ਹਾਂ ਦਾ ਪਿਛਲੀਆਂ ਸਰਕਾਰਾਂ ਨੇ ਮਾੜਾ ਹਾਲ ਕਰਕੇ ਰੱਖ ਦਿੱਤਾ ਸੀ। ਅਸੀਂ ਸਰਕਾਰੀ ਸਕੂਲਾਂ ਦੀ ਸਿੱਖਿਆ ਨੀਤੀ 'ਚ ਸੁਧਾਰ ਕਰਕੇ ਲੋਕਾਂ ਦੀ ਮਜਬੂਰੀ ਨੂੰ ਮਰਜ਼ੀ 'ਚ ਤਬਦੀਲ ਕੀਤਾ ਹੈ। ਅੱਗੋਂ ਦੇਖੋ ਸੀਐਮ ਭਗਵੰਤ ਮਾਨ ਨੇ ਹੋਰ ਕੁਝ ਕੀ ਕਿਹਾ।
ਬਾਬਾ ਸਾਹਿਬ ਬਾਰੇ ਬਹੁਤ ਸਾਰਾ ਬੋਲ ਚੁੱਕੇ ਹਾਂ ਕਿ ਕਿਸ ਕਿੰਨਾ ਹਾਲਾਤਾਂ 'ਚ ਉਹਨਾਂ ਨੇ ਪੜ੍ਹਾਈ ਕੀਤੀ। ਛੇ ਸਾਲ ਦੀ ਉਮਰ 'ਚ ਉਹਨਾਂ ਦੀ ਮਾਤਾ ਜੀ ਦਾ ਦੇਹਾਂਤ ਹੋ ਗਿਆ। ਫਿਰ ਛੂਆਛਾਤ ਦੀ ਉਸ ਵੇਲੇ ਰਿਵਾਜ ਸੀ, ਪੜ੍ਹਨ ਨਹੀਂ ਦਿੰਦੇ ਸੀ, ਪਰ ਉਸ ਤੋਂ ਬਾਅਦ ਬਾਵਜੂਦ ਵੀ ਐਡੀਆਂ ਵੱਡੀਆਂ ਵੱਡੀਆਂ ਡਿਗਰੀਆਂ ਤੇ ਬਾਅਦ ਦੇ ਵਿੱਚ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਬਣਨਾ, ਮਤਲਬ it's unbelievable, ਮਤਲਬ ਸੋਚ ਹੀ ਨਹੀਂ ਸਕਦਾ ਜੀ ਕੋਈ ਇਸ ਲੈਵਲ ਤੇ ਤਾਂ। ਸੋ ਅੱਜ ਉਹਨਾਂ ਨੂੰ ਅਸੀਂ ਦਿਲੋਂ ਸ਼ਰਧਾ ਦੇ ਫੁੱਲ ਭੇਂਟ ਕਰਨ ਆਏ ਹਾਂ। ਔਰ ਮੈਂ ਜਿਸ ਤਰ੍ਹਾਂ ਕਿਹਾ ਸਟੇਟ ਸੈਕਟਰੀ ਸਾਹਿਬ ਨੇ, ਕਿਤੇ ਹੋਰ ਵੀ ਫੰਕਸ਼ਨ ਰੱਖ ਸਕਦੇ ਸੀ ਕਿਤੇ, ਪਰ ਮੈਂ ਕਿਹਾ ਵੀ ਯੂਨੀਵਰਸਿਟੀ ਜਾਂਦੇ ਹਾਂ, ਗੁਰੂ ਤੇਗ ਬਹਾਦਰ ਹਾਲ ਹੈ, ਸਟੂਡੈਂਟ ਆਉਣਗੇ। ਉਹਨਾਂ ਸਟੂਡੈਂਟਾਂ ਨੇ ਨਾ ਸਿਰਫ ਬਾਬਾ ਸਾਹਿਬ ਬਾਰੇ ਆਪ ਕੁਝ ਸਿੱਖਿਆ ਲੈਣੀ, ਉਹਨਾਂ ਨੇ ਅੱਗੇ ਵੀ ਬਹੁਤ ਜ਼ਿਆਦਾ ਦੱਸਣਾ ਹੈ। ਸੋ ਇਹ ਜਿਹੜਾ ਫੰਕਸ਼ਨ ਹੈ ਇਹ ਮਲਟੀਪਲਾਈ ਹੋਊਗਾ ਕਿ ਇਦਾਂ ਦੇ ਫੰਕਸ਼ਨ ਵੀ ਹੁੰਦੇ, ਪਹਿਲਾਂ ਤਾਂ ਹੁੰਦੇ ਹੀ ਨਹੀਂ ਸੀ ਆਪਣੇ ਪੰਜਾਬ 'ਚ ਇਦਾਂ ਦੇ ਫੰਕਸ਼ਨ ਕੋਈ। ਲੀਡਰਾਂ ਨੇ ਆਪਣੇ ਜਵਾਕਾਂ ਨੂੰ ਪਹਾੜਾਂ ਪੂੜਾਂ ਵਾਲੇ ਸਕੂਲਾਂ 'ਚ ਪਾਤਾ, ਗਰੀਬਾਂ ਦੇ ਬੱਚੇ ਰਹਿ ਗਏ, ਸਰਕਾਰੀ ਸਕੂਲਾਂ ਦਾ ਬੁਰਾ ਹਾਲ ਕਰਤਾ। ਨਾ ਉੱਥੇ ਕੋਈ ਕਮਰਾ, ਨਾ ਉੱਥੇ ਕੋਈ ਬੈਂਚ, ਨਾ ਉੱਥੇ ਪੀਣ ਵਾਲਾ ਪਾਣੀ, ਨਾ ਬਾਥਰੂਮ। ਸਰਕਾਰੀ ਸਕੂਲ ਜਿਹੜੇ ਸੀ ਉਹ ਮਜਬੂਰੀ ਦਾ ਪ੍ਰਤੀਕ ਬਣ ਗਏ ਸੀਗੇ ਗਰੀਬਾਂ ਲਈ ਕਿ ਹੋਰ ਕੀ ਕਰੀਏ, ਫਿਰ ਇੱਥੇ ਹੀ ਪੜ੍ਹਾਉਣੇ ਪੈਣਗੇ ਬੱਚੇ, ਪ੍ਰਾਈਵੇਟ ਜੋਗੀ ਫੀਸ ਹੈ ਨਹੀਂ। ਮੇਰਾ ਜਿਹੜਾ ਸੋਚ ਹੈ ਜਾਂ ਮੇਰਾ ਜਿਹੜਾ ਵਿਜ਼ਨ ਹੈ, ਮੈਂ ਦੋ ਚੀਜ਼ਾਂ ਦੇ ਵਿੱਚ ਲੋਕਾਂ ਦੀ ਮਜਬੂਰੀ ਨੂੰ ਮਰਜ਼ੀ 'ਚ ਬਦਲਣੀ ਚਾਹੁੰਦਾ, ਜਿਹਦੇ ਚੋਂ ਕਾਫੀ ਹੱਦ ਤੱਕ ਕਾਮਯਾਬੀ ਮਿਲ ਰਹੀ ਹੈ। ਪਹਿਲੀ ਗੱਲ, ਸਰਕਾਰੀ ਸਕੂਲ। ਸਰਕਾਰੀ ਸਕੂਲਾਂ 'ਚ ਮਜਬੂਰੀ 'ਚ ਬੱਚਾ ਪੜ੍ਹਾਇਆ ਜਾਂਦਾ ਹੈ, ਪ੍ਰਾਈਵੇਟ ਜੋਗੀ ਫੀਸ ਹੈ ਨਹੀਂ ਗਰੀਬ ਗਰੀਬ ਲੋਕਾਂ ਕੋਲੇ। ਮੈਂ ਕਹਿੰਦਾ ਇਹੋ ਜਿਹੇ ਸਕੂਲ ਬਣਾ ਦਾਂਗੇ, ਤੁਹਾਡੀ ਮਜਬੂਰੀ ਮਰਜ਼ੀ 'ਚ ਬਦਲ ਜੂਗੀ। ਜੇ ਬੱਚਾ ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਓ, ਤੁਹਾਡੀ ਮਰਜ਼ੀ ਹੈ। ਜੇ ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ, ਉਧਰ ਹਜੇ ਫੀਸ ਲੱਗੂਗੀ, ਇੱਧਰ ਫੀਸ ਵੀ ਨਹੀਂ ਲੱਗਣੀ। ਪੜ੍ਹਾਈ ਦਾ ਲੈਵਲ ਬਿਲਕੁਲ ਐਜੂਕੇਸ਼ਨ ਦਾ ਉਹ ਸੇਮ ਹੋਊਗਾ, ਬਲਕਿ ਆਪੇ ਹੋਊਗਾ।
ਤੇ ਦੂਜੀ ਮਜਬੂਰੀ ਸਰਕਾਰੀ ਹਸਪਤਾਲਾਂ 'ਚ ਇਲਾਜ ਕਰਾਉਣ ਦੀ। ਪ੍ਰਾਈਵੇਟ ਜੋਗੇ ਪੈਸੇ ਹੈ ਨਹੀਂ, ਕਈ ਤਾਂ ਆਪਣੇ ਘਰਾਂ 'ਚ ਹੀ ਬਜ਼ੁਰਗਾਂ ਨੂੰ ਲਈ ਪਏ ਨੇ, ਉਡੀਕ ਉਡੀਕੀ ਜਾਂਦੇ ਨੇ, ਜਦੋਂ ਸਵਾਸ ਪੂਰੇ ਹੋ ਗਏ ਸੰਸਕਾਰ ਕਰ ਦਾਂਗੇ, ਪੈਸੇ ਹੈ ਨਹੀਂ। ਜੇ ਕੋਈ ਐਸੀ ਲਾ ਇਲਾਜ ਬਿਮਾਰੀ ਹੈ, ਆਪ ਵੀ ਕਹਿ ਦਿੰਦੇ ਆ ਕਈ ਵਾਰੀ ਮਰੀਜ਼ ਕਿ ਮੇਰੇ ਤੇ ਪੈਸੇ ਨਾ ਲਾਇਓ, ਨਹੀਂ ਤਾਂ ਜਿਹੜੀ ਇੱਕ ਬਿੱਗਾ ਦੋ ਬਿੱਗੇ ਹੈਗੀ ਉਹ ਵਿਕ ਜੂਗੀ ਜ਼ਮੀਨ। ਹਸਪਤਾਲਾਂ ਤੇ ਲੱਗੇ ਹੋਏ ਆ, ਇਹ ਵੀ ਤੁਹਾਡੀ ਮਰਜ਼ੀ ਹੋਊਗੀ, ਇਲਾਜ ਸਰਕਾਰੀ ਚ ਕਰਾਉਣਾ ਸਰਕਾਰੀ ਚ ਕਰਾ ਲਿਓ, ਪ੍ਰਾਈਵੇਟ ਚ ਕਰਾਉਣਾ ਪ੍ਰਾਈਵੇਟ ਚ ਕਰਾ ਲਿਓ। ਮਸ਼ੀਨਾਂ ਸਰਕਾਰੀ ਚ ਪ੍ਰਾਈਵੇਟ ਨਾਲੋਂ ਵੀ ਅਪਡੇਟ ਲਿਆ ਕੇ ਲਾ ਰਹੇ ਹਾਂ, ਇੱਧਰ ਫੀਸ ਨਹੀਂ ਲੱਗਣੀ, ਉਧਰ ਫੀਸ ਲੱਗੂ, ਇਹ ਚ ਵੀ ਤੁਹਾਡੀ ਮਰਜ਼ੀ ਜਿਹੜੀ ਹੈ ਉਹ ਹੋ ਜਾਊਗੀ ਮਜਬੂਰੀ ਦੀ ਬਜਾਏ।
ਬਾਬਾ ਸਾਹਿਬ ਜੀ ਦੇ ਸੰਘਰਸ਼ ਭਰੇ ਜੀਵਨ ਤੋਂ ਪ੍ਰੇਰਣਾ ਲੈਂਦੇ ਹੋਏ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਸੂਬੇ ਦੇ ਸਕੂਲਾਂ ਦੀ ਦਿਸ਼ਾ ਤੇ ਦਸ਼ਾ ਸੁਧਾਰਨ ਲੱਗੇ ਹੋਏ ਹਾਂ, ਜਿਨ੍ਹਾਂ ਦਾ ਪਿਛਲੀਆਂ ਸਰਕਾਰਾਂ ਨੇ ਮਾੜਾ ਹਾਲ ਕਰਕੇ ਰੱਖ ਦਿੱਤਾ ਸੀ। ਅਸੀਂ ਸਰਕਾਰੀ ਸਕੂਲਾਂ ਦੀ ਸਿੱਖਿਆ ਨੀਤੀ 'ਚ ਸੁਧਾਰ ਕਰਕੇ ਲੋਕਾਂ ਦੀ ਮਜ਼ਬੂਰੀ ਨੂੰ ਮਰਜ਼ੀ 'ਚ ਤਬਦੀਲ ਕੀਤਾ ਹੈ। ਅੱਗੋਂ ਦੇਖੋ ਸੀਐਮ ਭਗਵੰਤ ਮਾਨ ਨੇ ਹੋਰ ਕੁਝ ਕੀ ਕਿਹਾ।
ਬਾਬਾ ਸਾਹਿਬ ਬਾਰੇ ਬਹੁਤ ਸਾਰਾ ਬੋਲ ਚੁੱਕੇ ਹਾਂ ਕਿ ਕਿਸ ਕਿੰਨਾ ਹਾਲਾਤਾਂ 'ਚ ਉਹਨਾਂ ਨੇ ਪੜ੍ਹਾਈ ਕੀਤੀ। ਛੇ ਸਾਲ ਦੀ ਉਮਰ 'ਚ ਉਹਨਾਂ ਦੀ ਮਾਤਾ ਜੀ ਦਾ ਦੇਹਾਂਤ ਹੋ ਗਿਆ। ਫਿਰ ਛੂਆਛਾਤ ਦੀ ਉਸ ਵੇਲੇ ਰਿਵਾਜ ਸੀ, ਪੜ੍ਹਨ ਨਹੀਂ ਦਿੰਦੇ ਸੀ, ਪਰ ਉਸ ਤੋਂ ਬਾਅਦ ਬਾਵਜੂਦ ਵੀ ਐਡੀਆਂ ਵੱਡੀਆਂ ਵੱਡੀਆਂ ਡਿਗਰੀਆਂ ਤੇ ਬਾਅਦ ਦੇ ਵਿੱਚ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਬਣਨਾ, ਮਤਲਬ it's unbelievable, ਮਤਲਬ ਸੋਚ ਹੀ ਨਹੀਂ ਸਕਦਾ ਜੀ ਕੋਈ ਇਸ ਲੈਵਲ ਤੇ ਤਾਂ। ਸੋ ਅੱਜ ਉਹਨਾਂ ਨੂੰ ਅਸੀਂ ਦਿਲੋਂ ਸ਼ਰਧਾ ਦੇ ਫੁੱਲ ਭੇਂਟ ਕਰਨ ਆਏ ਹਾਂ। ਔਰ ਮੈਂ ਜਿਸ ਤਰ੍ਹਾਂ ਕਿਹਾ ਸਟੇਟ ਸੈਕਟਰੀ ਸਾਹਿਬ ਨੇ, ਕਿਤੇ ਹੋਰ ਵੀ ਫੰਕਸ਼ਨ ਰੱਖ ਸਕਦੇ ਸੀ ਕਿਤੇ, ਪਰ ਮੈਂ ਕਿਹਾ ਵੀ ਯੂਨੀਵਰਸਿਟੀ ਜਾਂਦੇ ਹਾਂ, ਗੁਰੂ ਤੇਗ ਬਹਾਦਰ ਹਾਲ ਹੈ, ਸਟੂਡੈਂਟ ਆਉਣਗੇ, ਉਹਨਾਂ ਸਟੂਡੈਂਟਾਂ ਨੇ ਨਾ ਸਿਰਫ ਬਾਬਾ ਸਾਹਿਬ ਬਾਰੇ ਆਪ ਕੁਝ ਸਿੱਖਿਆ ਲੈਣੀ, ਉਹਨਾਂ ਨੇ ਅੱਗੇ ਵੀ ਬਹੁਤ ਜ਼ਿਆਦਾ ਦੱਸਣਾ ਹੈ। ਸੋ ਇਹ ਜਿਹੜਾ ਫੰਕਸ਼ਨ ਹੈ ਇਹ ਮਲਟੀਪਲਾਈ ਹੋਊਗਾ ਕਿ ਇਦਾਂ ਦੇ ਫੰਕਸ਼ਨ ਵੀ ਹੁੰਦੇ, ਪਹਿਲਾਂ ਤਾਂ ਹੁੰਦੇ ਹੀ ਨਹੀਂ ਸੀ ਆਪਣੇ ਪੰਜਾਬ 'ਚ ਇਦਾਂ ਦੇ ਫੰਕਸ਼ਨ ਕੋਈ। ਲੀਡਰਾਂ ਨੇ ਆਪਣੇ ਜਵਾਕਾਂ ਨੂੰ ਪਹਾੜਾਂ ਪੂੜਾਂ ਵਾਲੇ ਸਕੂਲਾਂ 'ਚ ਪਾਤਾ, ਗਰੀਬਾਂ ਦੇ ਬੱਚੇ ਰਹਿ ਗਏ, ਸਰਕਾਰੀ ਸਕੂਲਾਂ ਦਾ ਬੁਰਾ ਹਾਲ ਕਰਤਾ। ਨਾ ਉੱਥੇ ਕੋਈ ਕਮਰਾ, ਨਾ ਉੱਥੇ ਕੋਈ ਬੈਂਚ, ਨਾ ਉੱਥੇ ਪੀਣ ਵਾਲਾ ਪਾਣੀ, ਨਾ ਬਾਥਰੂਮ। ਸਰਕਾਰੀ ਸਕੂਲ ਜਿਹੜੇ ਸੀ ਉਹ ਮਜਬੂਰੀ ਦਾ ਪ੍ਰਤੀਕ ਬਣ ਗਏ ਸੀਗੇ ਗਰੀਬਾਂ ਲਈ ਕਿ ਹੋਰ ਕੀ ਕਰੀਏ, ਫਿਰ ਇੱਥੇ ਹੀ ਪੜ੍ਹਾਉਣੇ ਪੈਣਗੇ ਬੱਚੇ, ਪ੍ਰਾਈਵੇਟ ਜੋਗੀ ਫੀਸ ਹੈ ਨਹੀਂ। ਮੇਰਾ ਜਿਹੜਾ ਸੋਚ ਹੈ ਜਾਂ ਮੇਰਾ ਜਿਹੜਾ ਵਿਜ਼ਨ ਹੈ, ਮੈਂ ਦੋ ਚੀਜ਼ਾਂ ਦੇ ਵਿੱਚ ਲੋਕਾਂ ਦੀ ਮਜਬੂਰੀ ਨੂੰ ਮਰਜ਼ੀ 'ਚ ਬਦਲਣੀ ਚਾਹੁੰਦਾ, ਜਿਹਦੇ 'ਚੋਂ ਕਾਫੀ ਹੱਦ ਤੱਕ ਕਾਮਯਾਬੀ ਮਿਲ ਰਹੀ ਹੈ। ਪਹਿਲੀ ਗੱਲ, ਸਰਕਾਰੀ ਸਕੂਲ। ਸਰਕਾਰੀ ਸਕੂਲਾਂ 'ਚ ਮਜਬੂਰੀ 'ਚ ਬੱਚਾ ਪੜ੍ਹਾਇਆ ਜਾਂਦਾ ਹੈ, ਪ੍ਰਾਈਵੇਟ ਜੋਗੀ ਫੀਸ ਹੈ ਨਹੀਂ ਗਰੀਬ ਗਰੀਬ ਲੋਕਾਂ ਕੋਲੇ। ਮੈਂ ਕਹਿੰਦਾ ਇਹੋ ਜਿਹੇ ਸਕੂਲ ਬਣਾ ਦਾਂਗੇ, ਤੁਹਾਡੀ ਮਜਬੂਰੀ ਮਰਜ਼ੀ 'ਚ ਬਦਲ ਜੂਗੀ। ਜੇ ਬੱਚਾ ਸਰਕਾਰੀ 'ਚ ਪੜ੍ਹਾਉਣਾ, ਸਰਕਾਰੀ 'ਚ ਪੜ੍ਹਾ ਲਓ, ਤੁਹਾਡੀ ਮਰਜ਼ੀ ਹੈ। ਜੇ ਪ੍ਰਾਈਵੇਟ 'ਚ ਪੜ੍ਹਾਉਣਾ, ਪ੍ਰਾਈਵੇਟ 'ਚ ਪੜ੍ਹਾ ਲਓ। ਉਧਰ ਹਜੇ ਫੀਸ ਲੱਗੂਗੀ, ਇੱਧਰ ਫੀਸ ਵੀ ਨਹੀਂ ਲੱਗਣੀ। ਪੜ੍ਹਾਈ ਦਾ ਲੈਵਲ ਬਿਲਕੁਲ ਐਜੂਕੇਸ਼ਨ ਦਾ ਉਹ ਸੇਮ ਹੋਊਗਾ, ਬਲਕਿ ਆਪੇ ਹੋਊਗਾ। ਤੇ ਦੂਜੀ ਮਜਬੂਰੀ ਸਰਕਾਰੀ ਹਸਪਤਾਲਾਂ 'ਚ ਇਲਾਜ ਕਰਾਉਣ ਦੀ। ਪ੍ਰਾਈਵੇਟ ਜੋਗੇ ਪੈਸੇ ਹੈ ਨਹੀਂ। ਕਈ ਤਾਂ ਆਪਣੇ ਘਰਾਂ 'ਚ ਹੀ ਬਜ਼ੁਰਗਾਂ ਨੂੰ ਲਈ ਪਏ ਨੇ, ਉਡੀਕ ਉਡੀਕੀ ਜਾਂਦੇ ਨੇ, ਜਦੋਂ ਸਵਾਸ ਪੂਰੇ ਹੋ ਗਏ ਸੰਸਕਾਰ ਕਰ ਦਾਂਗੇ, ਪੈਸੇ ਹੈ ਨਹੀਂ। ਜੇ ਕੋਈ ਐਸੀ ਲਾ ਇਲਾਜ ਬਿਮਾਰੀ ਹੈ, ਆਪ ਵੀ ਕਹਿ ਦਿੰਦੇ ਆ ਕਈ ਵਾਰੀ ਮਰੀਜ਼ ਕਿ ਮੇਰੇ ਤੇ ਪੈਸੇ ਨਾ ਲਾਇਓ, ਨਹੀਂ ਤਾਂ ਜਿਹੜੀ ਇੱਕ ਬਿੱਗਾ ਦੋ ਬਿੱਗੇ ਹੈਗੀ ਉਹ ਵਿਕ ਜੂਗੀ ਜ਼ਮੀਨ। ਹਸਪਤਾਲਾਂ ਤੇ ਲੱਗੇ ਹੋਏ ਆ। ਇਹ ਵੀ ਤੁਹਾਡੀ ਮਰਜ਼ੀ ਹੋਊਗੀ, ਇਲਾਜ ਸਰਕਾਰੀ ਚ ਕਰਾਉਣਾ ਸਰਕਾਰੀ ਚ ਕਰਾ ਲਿਓ, ਪ੍ਰਾਈਵੇਟ ਚ ਕਰਾਉਣਾ ਪ੍ਰਾਈਵੇਟ ਚ ਕਰਾ ਲਿਓ। ਮਸ਼ੀਨਾਂ ਸਰਕਾਰੀ ਚ ਪ੍ਰਾਈਵੇਟ ਨਾਲੋਂ ਵੀ ਅਪਡੇਟ ਲਿਆ ਕੇ ਲਾ ਰਹੇ ਹਾਂ। ਇੱਧਰ ਫੀਸ ਨਹੀਂ ਲੱਗਣੀ, ਉਧਰ ਫੀਸ ਲੱਗੂ। ਇਹ ਚ ਵੀ ਤੁਹਾਡੀ ਮਰਜ਼ੀ ਜਿਹੜੀ ਹੈ ਉਹ ਹੋ ਜਾਊਗੀ ਮਜਬੂਰੀ ਦੀ ਬਜਾਏ।